ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਬਹੁਤ ਗਰਮਾਇਆ ਵਾ। ਬਾਬਾ ਹਰਨਾਮ ਸਿੰਘ ਜੀ ਧੁੰਮਾ ਦਮਦਮੀ ਟਕਸਾਲ ਦੀ ਜੋ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਵੱਲੋਂ ਇਹ ਮੁੱਦਾ, ਜੋ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਇਹ ਮੁੱਦਾ ਉਦੋਂ ਦਾ ਗਰਮ ਹੋਇਆ। ਵਿਵਾਦ ਕਿਹਨਾਂ ਨਾਲ ਹੋਇਆ? ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਮੌਜੂਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਨਾਲ ਇਹ ਵਿਵਾਦ ਹੋਇਆ ਵਾ। ਹੁਣ ਪਹਿਲੀ ਤੇ ਬੇਨਤੀ ਮੈਂ ਅੱਗੇ ਵੀ ਇੱਕ ਕੀਤੀ ਸੀਗੀ ਕਿ ਚਾਹੇ ਆਪਾਂ ਮਿਸ਼ਨਰੀ ਹੋਈਏ, ਚਾਹੇ ਆਪਾਂ ਟਕਸਾਲੀ ਹੋਈਏ, ਚਾਹੇ ਆਪਾਂ ਕਿਸੇ ਦਲ ਪੰਥ ਤੋਂ, ਬੁੱਢਾ ਦਲ ਤੋਂ ਹੋਈਏ, ਬਾਬਾ ਬਿਧੀ ਚੰਦ ਸੰਪਰਦਾ ਤੋਂ ਹੋਈਏ, ਚਾਹੇ ਆਪਾਂ ਤਰਨਾ ਦਲ ਤੋਂ ਹੋਈਏ, ਅਸੀਂ ਹੈ ਸਾਰੇ ਜਣੇ ਗੁਰੂ ਕੇ ਸਿੱਖ ਹਾਂ। ਸੰਪਰਦਾਵਾਂ ਬਾਅਦ ਵਿੱਚ ਆਉਂਦੀਆਂ ਵਾ, ਪਰ ਪਹਿਲਾਂ ਆਪਾਂ ਗੁਰੂ ਕੇ ਸਿੱਖ ਹਾਂ। ਮੈਂ ਤਾਂ ਬੜੀ ਵਾਰੀ ਸਟੇਜਾਂ ਤੇ ਉਦਾਹਰਨ ਦੇ ਦੇ ਕੇ ਸਮਝਾਇਆ ਵਾ ਕਿ ਭਾਈ ਇੱਕ ਹਿੰਦੂ ਜਾ ਰਿਹਾ ਹੋਵੇ, ਇੱਕ ਨਾਲ ਸਿੱਖ ਜਾ ਰਿਹਾ ਹੋਵੇ, ਪਿੱਛੋਂ ਜੇਕਰ ਕੋਈ ਬੰਦਾ ਵੇਖੇਗਾ ਤੇ ਉਸ ਬੰਦੇ ਨੇ ਵੇਖ ਕੇ ਇਹ ਗੱਲ ਕਹਿਣੀ ਆ ਕਿ ਉਹ ਹਿੰਦੂ ਜਾਂਦਾ ਤੇ ਉਹ ਸਿੱਖ ਜਾਂਦਾ। ਇੱਕ ਸਿੱਖ ਤੇ ਇੱਕ ਮੁਸਲਮਾਨ ਜਾ ਰਿਹਾ ਹੋਵੇ, ਲੋਕਾਂ ਪਿੱਛੇ ਵੇਖ ਕੇ ਇਹ ਗੱਲ ਕਹਿਣੀ ਆ ਵੀ ਉਹ ਹਿੰਦੂ, ਉਹ ਮੁਸਲਮਾਨ ਜਾਂਦਾ, ਉਹ ਸਿੱਖ ਜਾਂਦਾ। ਪਰ ਮੈਂ ਬੇਨਤੀ ਕਰਾਂ, ਸਾਡੀ ਕੌਮ ਦੇ ਵਿੱਚ ਇੱਕ ਮਿਸ਼ਨਰੀ ਜਾਂਦਾ ਹੋਵੇ, ਦੂਜਾ ਟਕਸਾਲੀ ਜਾਂਦਾ ਹੋਵੇ, ਤੀਜਾ ਦਲਾਂ ਪੰਥਾਂ ਦਾ ਕੋਈ ਬੰਦਾ ਜਾਂਦਾ ਹੋਵੇ, ਚਾਰ ਪੰਜ ਜਾਣੇ ਇਕੱਠੇ ਜਾ ਰਹੇ ਹੋਣ, ਸਾਹਮਣੇ ਕੋਈ ਬੰਦਾ ਉਹਨਾਂ ਨੂੰ ਵੇਖੇਗਾ ਤੇ ਵੇਖ ਕੇ ਕਿਸੇ ਨੇ ਵੀ ਇਹ ਗੱਲ ਨਹੀਂ ਕਹਿਣੀ ਕਿ ਉਹ ਮਿਸ਼ਨਰੀ ਜਾਂਦਾ, ਉਹ ਟਕਸਾਲੀ ਜਾਂਦਾ, ਇਹ ਕਿਸੇ ਨੇ ਨਹੀਂ ਕਹਿਣਾ। ਸਗੋਂ ਮੈਂ ਕਹਿੰਦਾ ਉਹਨਾਂ ਸਾਰਿਆਂ ਨੇ ਇਹ ਗੱਲ ਕਹਿਣੀ ਆ ਵੀ ਉਹ ਗੁਰੂ ਕਾ ਸਿੱਖ ਜਾ ਰਿਹਾ ਵਾ। ਅੱਜ ਸਾਡੇ ਵਿੱਚ ਵਿਚਾਰਕ ਮਤਭੇਦ 100 ਹੋਣ, ਪਰ ਮੁੱਕਦੀ ਗੱਲ ਇਹ ਆਉਂਦੀ ਆ ਵੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਾਂ ਇਤਿਹਾਸ ਦੇ ਵਿੱਚ ਬਚਨ ਪੜ੍ਹਦੇ ਹਾਂ, ਜਦੋਂ ਚਾਰ ਪੁੱਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਆਪਣੇ ਕੁਰਬਾਨ ਕੀਤੇ ਸੀ, ਉਹਨਾਂ ਨੇ ਚਾਰ ਪੁੱਤਰ ਵਾਰ ਕੇ ਕਿਸੇ ਇੱਕ ਦਲ ਪੰਥ ਵੱਲ, ਕਿਸੇ ਇੱਕ ਸੰਪਰਦਾ ਵੱਲ, ਕਿਸੇ ਇੱਕ ਸੰਸਥਾ ਵੱਲ, ਕਿਸੇ ਇੱਕ ਜਥੇਬੰਦੀ ਵੱਲ ਇਸ਼ਾਰਾ ਨਹੀਂ ਕੀਤਾ। ਜਦੋਂ ਉਹਨਾਂ ਕਿਹਾ ਹੈ ਵੀ ਇਨ ਪੁੱਤਰਨ ਕੇ ਅਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੋਵਾ ਜੀਵਤ ਕਈ ਹਜ਼ਾਰ। ਬੇਨਤੀ ਕਰਾਂ ਵੀ ਕਿਸੇ ਇੱਕ ਸੰਪਰਦਾ ਜਾਂ ਇੱਕ ਸੰਸਥਾ ਦੇ ਵੱਲ ਇਸ਼ਾਰਾ ਨਹੀਂ ਕੀਤਾ, ਉਹਦੇ ਵਿੱਚ ਆਪਾਂ ਸਾਰੇ ਹੀ ਆਉਂਦੇ ਹਾਂ। ਤੁਸੀਂ ਧਿਆਨ ਦੇ ਲਿਓ, ਆਪਾਂ ਅਜੇ ਤੱਕ ਬੜੇ ਵੱਡੇ ਮੈਦਾਨ ਫਤਿਹ ਕੀਤੇ ਆ। ਕੋਈ ਵੀ ਮੈਦਾਨ ਜੇਕਰ ਆਪਾਂ ਫਤਿਹ ਕੀਤਾ ਵਾ ਤੇ ਸਾਨੂੰ ਇਕਜੁੱਟ ਹੋ ਕੇ ਅਸੀਂ ਮੈਦਾਨ ਫਤਿਹ ਕੀਤਾ ਵਾ, ਕਦੀ ਲੜ ਕੇ ਅਸੀਂ ਮੈਦਾਨ ਫਤਿਹ ਨਹੀਂ ਕੀਤਾ। ਮਾਫ ਕਰਨਾ, ਮੈਂ ਤੇ ਬੜੀ ਵਾਰੀ ਇਹ ਬੇਨਤੀ ਕਰਦਾ ਹੁੰਦਾ ਵਾਂ ਸੰਗਤਾਂ ਦੇ ਚਰਨਾਂ 'ਚ ਕਿ ਅਸੀਂ ਆਪਸ ਵਿੱਚ ਲੜਦੇ ਰਹੇ। ਜਿਵੇਂ ਹੁੰਦਾ ਨਾ ਵੀ ਇੱਕ ਸਕੂਲਾਂ ਦੇ ਵਿੱਚ ਕਹਾਣੀ ਪੜ੍ਹਾਈ ਜਾਂਦੀ ਹੁੰਦੀ ਸੀ ਕਿ ਦੋ ਬਿੱਲੀਆਂ ਲੜਦੀਆਂ ਤੇ ਤੀਜਾ ਬਾਂਦਰ ਆ ਕੇ ਉਹਨਾਂ ਦਾ ਫਾਇਦਾ ਚੁੱਕ ਗਿਆ। ਅਸੀਂ ਸਾਡੇ ਸਿੱਖਾਂ ਨੇ ਆਪਸ ਵਿੱਚ ਲੜਾਈਆਂ ਕਰ ਛੱਡੀਆਂ, ਅਸੀਂ ਆਪਸ ਵਿੱਚ ਉਲਝਦੇ ਰਹੇ, ਇੱਕ ਦੂਜੇ ਦੇ ਭਾਰੀ ਪੈਂਦੇ ਰਹੇ, ਕਦੀ ਕਿਸੇ ਨੇ ਕਿਸੇ ਨੂੰ ਦੱਬ ਲਿਆ, ਕਦੀ ਕਿਸੇ ਨੇ ਕਿਸੇ ਨੂੰ ਦੱਬ ਲਿਆ। ਅਸੀਂ ਆਪਸ ਵਿੱਚ ਲੜਾਈਆਂ ਕਰਦੇ ਰਹੇ ਤੇ ਬਾਹਰੋਂ ਫਾਇਦਾ ਚੁੱਕਣ ਵਾਲੇ ਈਸਾਈਆਂ ਨੇ ਆ ਕੇ ਸਾਡਾ ਫਾਇਦਾ ਚੁੱਕ ਲਿਆ। ਅਸੀਂ ਲੜਾਈਆਂ ਕੀਤੀਆਂ ਗੁਰੂ ਘਰਾਂ ਦੇ ਵਿੱਚ, ਤੇ ਜਦੋਂ ਸਾਡੇ ਲੋਕ ਸਿੱਖੀ ਤੋਂ ਮੁਨਕਰ ਹੋਏ, ਗੱਲ ਮੇਰੀ ਪੂਰੀ ਲਾਸਟ ਤੱਕ ਸੁਣਿਓ ਵੀਡੀਓ, ਜਦੋਂ ਲੋਕ ਸਿੱਖੀ ਤੋਂ ਮੁਨਕਰ ਹੋਏ, ਗੁਰਦੁਆਰਿਆਂ ਵੱਲ ਨੂੰ ਲੋਕਾਂ ਨੇ ਪਿੱਠ ਵਿਖਾਤੀ, ਤੇ ਉਦੋਂ ਦੂਜਿਆਂ ਧਰਮਾਂ ਵਾਲਿਆਂ ਉਹਨਾਂ ਨੂੰ ਗਲ ਨੂੰ ਲਾ ਲਿਆ। ਗਲ ਨੂੰ ਕਾਹਦਾ ਲਾਇਆ? ਸਾਫ਼ ਸਿੱਧੀ ਗੱਲ ਆ, ਮਿੱਠੀ ਗੋਲੀ ਸਾਡੇ ਲੋਕਾਂ ਅੱਗੇ ਸੁੱਟੀ ਤੇ ਸਾਡੇ ਲੋਕ ਭੋਲੇ ਭਾਲੇ ਉਹਨਾਂ ਦੀ ਮਿੱਠੀ ਗੋਲੀ ਦੇ ਵਿੱਚ ਆ ਕੇ ਆਪਣਾ ਧਰਮ ਛੱਡ ਕੇ ਸਿੱਖੀ ਤੋਂ ਮੁਨਕਰ ਹੋ ਗਏ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਮੈਂ ਕਹਿੰਦਾ ਹੁੰਦਾ ਵੀ ਸਾਡੇ ਸਿੱਖਾਂ ਨੂੰ ਅਕਲ ਨਹੀਂ ਜੇ ਆਈ। ਅਸੀਂ ਤਾਂ ਵੀ ਇੱਕ ਦੂਜੇ ਦੇ ਕੋਈ ਇੱਕ ਸੰਪਰਦਾ ਦੇ ਬੰਦੇ ਨੇ ਦੂਜੀ ਸੰਪਰਦਾ ਦੇ ਖਿੱਚਤੀ ਲੱਤ, ਦੂਜੀ ਵਾਲੇ ਨੇ ਤੀਜੀ ਵਾਲੇ ਦੇ ਖਿੱਚਤੀ। ਮੈਂ ਬੇਨਤੀ ਕਰਦਾ ਹੁੰਦਾ, ਜੇਕਰ ਸੋਚ ਕੇ ਵੇਖਿਓ ਅੱਜ, ਜੇਕਰ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਦੁਬਾਰਾ ਆ ਜਾਣ, ਮੈਂ ਕਹਿੰਦਾ ਹੁੰਦਾ ਜਿੱਥੇ ਦੂਜਿਆਂ ਪੰਜਾਬ ਤੋਂ ਬਾਹਰ ਜਾ ਕੇ ਕਿਤੇ ਪ੍ਰਚਾਰ ਕੀਤਾ, ਬੜੇ ਬੜੇ ਮੁਲਕਾਂ ਦੇ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕੀਤਾ, ਮੈਨੂੰ ਲੱਗਦਾ ਵੀ ਅੱਜ ਗੁਰੂ ਨਾਨਕ ਸਾਹਿਬ ਨੂੰ ਬਾਹਰ ਜਾ ਕੇ ਪ੍ਰਚਾਰ ਕਰਨ ਦੀ ਮੈਨੂੰ ਨਹੀਂ ਲੱਗਦਾ ਲੋੜ ਆ। ਅੱਜ ਗੁਰੂ ਸਾਹਿਬ ਜੇਕਰ ਪ੍ਰਚਾਰ ਕਰਨਗੇ, ਸਾਡੇ ਸਿੱਖਾਂ ਦੇ ਵਿੱਚ ਹੀ ਕਰਨਾ ਪੈਣਾ ਵਾ ਵੀ ਭਾਈ ਲੜੋ ਨਾ, ਇੱਕ ਹੋ ਜਾਓ, ਇੱਕ ਹੋ ਕੇ ਗੁਰਮਤਿ ਦਾ ਪ੍ਰਚਾਰ ਕਰੋ। ਜਿਵੇਂ ਅੱਜ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਵਾ, ਤਾਂ ਖੈਰ ਮੈਂ ਮੋਟੀ ਮੋਟੀ ਉਦਾਹਰਨ ਦਵਾਂ ਕਿ ਉਹਦੇ ਵਿੱਚ ਗੱਲ ਕਿਵੇਂ ਦੀ ਕਹੀ ਗਈ ਕਿ ਵੇਖੋ ਜੀ, ਜਥੇਦਾਰ ਸਾਹਿਬ ਨੂੰ ਮਰਿਆਦਾ ਦੇ ਉਲਟ ਹੋ ਕੇ ਜਥੇਦਾਰ ਬਣਾਤਾ। ਮੈਂ ਇੱਕ ਸਵਾਲ ਕਰਦਾ ਵਾਂ, ਮਰਿਆਦਾ ਦੀ ਗੱਲ ਕੀਤੀ ਗਈ, ਕਿਹੜੀ ਮਰਿਆਦਾ? ਜਿਹੜੀ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਇਆ, ਉਸੇ ਮਰਿਆਦਾ ਨੂੰ ਅਸੀਂ ਖਰੜਾ ਖਰੜਾ ਕਹਿ ਕਹਿ ਕੇ ਬੜੀ ਵਾਰੀ ਰਿਜੈਕਟ ਕਰਤਾ। ਕਿਹੜੀ ਮਰਿਆਦਾ ਦੀ ਗੱਲ ਕਰਦੇ ਫਿਰ ਆਪਾਂ? ਜਿਹੜੀ ਮਰਿਆਦਾ ਨੂੰ ਖਰੜਾ ਕਹਿ ਕੇ ਰਿਜੈਕਟ ਕਰੀਦਾ, ਕੀ ਉਸ ਮਰਿਆਦਾ 'ਚ? ਤੋ ਖੈਰ ਬਾਣੀ ਦਾ ਇੱਕ ਵਾਕ ਮੈਂ ਸੰਗਤਾਂ ਸਮਝਦਾ ਰਿਹਾ, ਬਾਣੀ ਦਾ ਇੱਕ ਵਾਕ ਆਉਂਦਾ ਵਾ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਿੱਥੇ ਆਪਾਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ, ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਇਹੀ ਗੱਲ ਆਉਂਦੀ ਆ ਕਿ ਗੁਰੂ ਦਾ ਸ਼ਬਦ ਹੀ ਅਸਲ ਵਿੱਚ ਤੀਰਥ ਆ।
ਜਿੱਥੇ ਆਪਾਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਆਪਾਂ ਵੇਖਦੇ ਹਾਂ ਹਵਨਾਂ ਨੂੰ ਖੰਡਨ ਕੀਤਾ ਗਿਆ ਵਾ, ਹਵਨ ਕਰਨ ਨੂੰ, ਜਾਂ ਜਿਵੇਂ ਅੱਜ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਾਂ ਵੇਖੀਦਾ ਵਾ। ਇਹ ਮੈਨੂੰ ਪਤਾ ਗੱਲਾਂ ਮੇਰੀਆਂ ਥੋੜ੍ਹੀਆਂ ਜਿਹੀਆਂ ਕੰਟਰੋਵਰਸ਼ੀਅਲ ਹੋ ਸਕਦੀਆਂ, ਲੇਕਿਨ ਬੇਨਤੀ ਕਰਾਂ, ਜਿਵੇਂ ਅੱਜ ਆਰਤੀਆਂ ਕੀਤੀਆਂ ਜਾ ਰਹੀਆਂ ਗੁਰੂ ਦੀ ਹਜ਼ੂਰੀ 'ਚ, ਉਹ ਸਭ ਚੀਜ਼ਾਂ ਨੂੰ ਗੁਰਬਾਣੀ ਨੇ ਰਿਜੈਕਟ ਕੀਤਾ, ਸਿੱਖ ਰਹਿਤ ਮਰਿਆਦਾ ਰਿਜੈਕਟ ਕੀਤਾ। ਫਿਰ ਅਸੀਂ ਗੱਲ ਕਿੱਦਾਂ ਕਰਦੇ ਹਾਂ? ਵੇਖੋ ਜੀ, ਮਰਿਆਦਾ ਦੇ ਅਕੋਰਡਿੰਗ ਜਥੇਦਾਰ ਨਹੀਂ ਲਾਇਆ। ਚਲੋ ਮਰਿਆਦਾ ਦੇ ਅਕੋਰਡਿੰਗ ਨਹੀਂ ਲਾਇਆ, ਪਰ ਸਵਾਲ ਮੈਂ ਫੇਰ ਕਰਦਾ, ਕਿਹੜੀ ਮਰਿਆਦਾ? ਜਿਹੜੀ ਮਰਿਆਦਾ ਨੂੰ ਖਰੜਾ ਕਹਿ ਕੇ ਰਿਜੈਕਟ ਕਰੀਦਾ ਵਾ, ਕੀ ਉਹ ਮਰਿਆਦਾ? ਅਸੀਂ ਕਿਸੇ ਇੱਕ ਪੱਖ ਦਾ, ਇੱਕ ਬੰਦੇ ਦੀ ਅਸੀਂ ਪੱਖ ਲੈ ਕੇ ਗੱਲ ਨਹੀਂ ਕਰਦੇ, ਕਿਉਂਕਿ ਮੰਨ ਲਓ ਅਸੀਂ ਉਹਨਾਂ ਦੇ ਵਿਰੋਧ ਬੋਲਾਂਗੇ, ਉਹਨਾਂ ਦੇ ਵਿਰੋਧ ਵੀ ਨਹੀਂ ਅਸੀਂ ਬੋਲ ਸਕਦੇ, ਉਹ ਵੀ ਸਾਡੇ ਆ। ਅਸੀਂ ਜਥੇਦਾਰ ਸਾਹਿਬ ਉਹਨਾਂ ਦੇ ਵਿਰੋਧ ਵੀ ਨਹੀਂ ਬੋਲ ਸਕਦੇ, ਜਥੇਦਾਰ ਸਾਹਿਬ ਹੋਣੀ ਉਹ ਵੀ ਸਿੱਖ ਆ, ਉਹ ਵੀ ਸਾਡੇ ਆ। ਬਾਣੀ ਦਾ ਵਾਕ ਆਉਂਦਾ, ਨਾ ਕੋ ਵੈਰੀ ਨਹੀਂ ਬਗਾਨਾ, ਸਾਡਾ ਕੋਈ ਵੈਰੀ ਨਹੀਂ ਹੈ, ਸਾਡਾ ਕੋਈ ਬਗਾਨਾ ਨਹੀਂ ਹੈ। ਬਾਣੀ ਨੇ ਮੋਹਰ ਲਾਈ, ਹੁਕਮਨਾਮੇ ਆਮ ਸਾਡੇ ਗੁਰੂ ਘਰਾਂ ਦੇ ਵਿੱਚ ਨਿਕਲਦੇ ਆ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਮਾਫ ਕਰਨਾ, ਜਿੱਥੇ ਅਸੀਂ ਆਪਸ ਵਿੱਚ ਲੜਦੇ ਹਾਂ, ਆਪਸ ਵਿੱਚ ਲੜ ਲੜ ਕੇ ਅਸੀਂ ਦੂਜੀਆਂ ਕੌਮਾਂ ਨੂੰ ਤਮਾਸ਼ਾ ਵਿਖਾਉਂਦੇ ਹਾਂ। ਸਾਡਾ ਫਰਜ਼ ਹੈ ਵੀ ਆਪਾਂ ਆਪਸ ਵਿੱਚ ਲੜਨਾ ਛੱਡੀਏ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਰੀਆਂ ਸੰਪਰਦਾਵਾਂ ਸੰਸਥਾਵਾਂ ਮਿਲ ਕੇ ਬਾਣੀ ਦਾ ਪ੍ਰਚਾਰ ਕਰੀਏ। ਅੱਜ ਪੰਜਾਬ ਦੇ ਵਿੱਚ ਐਡੇ ਵੱਡੇ ਲੈਵਲ ਤੇ ਧਰਮ ਪਰਿਵਰਤਨ ਹੋ ਗਿਆ, ਆਪਾਂ ਉਹਦੇ ਬਾਰੇ ਬੋਲੀਏ। ਕਿੰਨੇ ਪੰਜਾਬ ਦੇ ਵਿੱਚ ਬਾਬੇ ਆ ਜਿਹੜੇ ਪੀਰਾਂ ਫਕੀਰਾਂ ਦਾ ਨਾਂ ਲੈ ਕੇ ਸ਼ਰੇਆਮ ਇੱਦਾਂ ਇੱਦਾਂ ਸਿਗਰਟਾਂ ਲਾ ਕੇ ਇੱਦਾਂ ਮੂੰਹ ਨੂੰ ਲਾਈਆਂ ਵਾ, ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ। ਆਪਾਂ ਉਹਨਾਂ ਦੇ ਬਾਰੇ ਬੋਲੀਏ। ਆਪਾਂ ਬੋਲਣਾ ਵਾ, ਆਪਾਂ ਕਬਰਾਂ ਦੇ ਬਾਰੇ ਬੋਲੀਏ, ਆਪਾਂ ਬੋਲਣਾ ਵਾ ਤੇ ਆਪਾਂ ਪਖੰਡਵਾਦ ਦੇ ਬਾਰੇ, ਆਪਾਂ ਉਹਨਾਂ ਦੇ ਬਾਰੇ ਬੋਲੀਏ, ਪਖੰਡਵਾਦ ਦੇ ਬਾਰੇ ਬੋਲੀਏ। ਤੇ ਮੈਂ ਕਹਿੰਦਾ ਵੀ ਜੇਕਰ ਆਪਾਂ ਆਪਸ ਵਿੱਚ ਹੀ ਲੜੀ ਗਏ ਤੇ ਇਹ ਕੰਮ ਕੋਈ ਬਹੁਤੇ ਚੰਗੇ ਨਹੀਂ ਗੇ। ਵਿਚਾਰਧਾਰਕ ਮਤਭੇਦਾਂ ਦੀ ਗੱਲ ਆ, ਇਹ ਤਾਂ ਮੈਂ ਬੇਨਤੀ ਪਹਿਲਾਂ ਕਰਤੀ ਕਿ ਵਿਚਾਰਧਾਰਕ ਮਤਭੇਦ ਮਿਸਲਾਂ ਵੇਲੇ ਵੀ ਸੀ। ਵਿਚਾਰਧਾਰਕ ਮਤਭੇਦ ਬਹੁਤੀ ਦੂਰ ਨਾ ਜਾਈਏ, ਘਰ ਦੇ ਵਿੱਚ ਦੋ ਪਤੀ ਪਤਨੀ ਹੁੰਦੇ ਆ ਤੇ ਵਿਚਾਰ ਕਈ ਵਾਰੀ ਉਹਨਾਂ ਦੇ ਨਹੀਂ ਮਿਲਦੇ। ਘਰ ਦੇ ਵਿੱਚ ਦੋ ਪਿਓ ਪੁੱਤਾਂ ਦੇ ਵਿਚਾਰ ਨਹੀਂ ਮਿਲਦੇ, ਪਰ ਉਹਨਾਂ ਨੂੰ ਪਤਾ ਹੁੰਦਾ ਵਾ ਕਿ ਮੈਂ ਉਹਦਾ ਪਿਓ ਆ ਤੇ ਉਹ ਮੇਰਾ ਪੁੱਤ ਆ, ਪਤਾ ਹੁੰਦਾ ਉਹਨਾਂ ਨੂੰ। ਜਿਹੜੀ ਗੱਲ ਤੋਂ ਵਿਚਾਰ ਨਾ ਮਿਲਦੇ ਹੋਣ, ਮੰਨ ਲਓ ਉਦਾਹਰਨ ਪਤੀ ਪਤਨੀ ਦੀ ਦੇਵਾਂ, ਪਤੀ ਪਤਨੀ ਦੇ ਵਿਚਾਰ ਆਪਸ ਵਿੱਚ ਨਾ ਮਿਲਦੇ ਹੋਣ, ਕਿਤੇ ਵੱਡੇ ਬਜ਼ੁਰਗ ਬੈਠਣ, ਉਹਨਾਂ ਦਾ ਬੈਠ ਕੇ ਇੱਕ ਗੱਲ ਤੇ ਫੈਸਲਾ ਕਰਾਉਣ ਕਿ ਤੁਸੀਂ ਲੜਨਾ ਨਹੀਂਗਾ। ਉਹਨਾਂ ਦਾ ਫੈਸਲਾ ਕਰਾਉਣ ਦੇ ਬਾਅਦ ਉਹਨਾਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਜਿਹੜੀ ਗੱਲ ਤੋਂ ਤੁਹਾਡੇ ਪੁਰਾਣੀ ਜਿਹੜੀ ਗੱਲ ਤੋਂ ਲੜਾਈ ਹੋਈ, ਉਹ ਗੱਲ ਤੁਸੀਂ ਦੁਬਾਰਾ ਨਹੀਂ ਛੇੜਨੀ।
ਜਿਹੜੀ ਗੱਲ ਤੋਂ ਤੁਹਾਡੀ ਪਹਿਲਾਂ ਲੜਾਈ ਹੋਈ, ਉਹ ਗੱਲ ਤੁਸੀਂ ਦੁਬਾਰਾ ਨਹੀਂ ਕਰਨੀ, ਗਾਂਹ ਅੱਗੇ ਜੀਵਨ ਸਟਾਰਟ ਕਰਨਾ ਵਾ। ਤਾਂ ਮੈਂ ਬੇਨਤੀ ਇਹੀ ਆਪਣੀਆਂ ਸੰਪਰਦਾਵਾਂ ਨੂੰ, ਆਪਣੀ ਜਥੇਬੰਦੀਆਂ ਨੂੰ, ਸਾਰੀਆਂ ਜਿੰਨੀਆਂ ਵੀ ਸਾਡੇ ਵਿੱਚ ਸੰਸਥਾਵਾਂ ਵਾ, ਸਾਰਿਆਂ ਨੂੰ ਬੇਨਤੀ ਇਹੀ ਕਰੂੰਗਾ ਕਿ ਜਿਹੜੀ ਗੱਲ ਤੋਂ ਸਾਡੇ ਵਿਚਾਰਧਾਰਕ ਮਤਭੇਦ ਆ, ਆਪਾਂ ਉਹਨਾਂ ਗੱਲਾਂ ਤੇ ਡਿਸਕਸ ਨਾ ਕਰੀਏ। ਜੇਕਰ ਡਿਸਕਸ ਕਰਨੀ ਆ ਤੇ ਆਪਾਂ ਇੱਕ ਥਾਂ ਤੇ ਬੈਠ ਕੇ ਵਿਚਾਰ ਕਰ ਸਕਦੇ ਹਾਂ ਉਸ ਬਾਰੇ। ਜ਼ਰੂਰੀ ਨਹੀਂ ਆ ਆਪਾਂ ਸੋਸ਼ਲ ਮੀਡੀਆ ਤੇ ਬੋਲੀਏ, ਫਿਰ ਸੋਸ਼ਲ ਮੀਡੀਆ ਤੇ ਬੋਲੀਏ ਦੂਜੀਆਂ ਕੌਮਾਂ ਤਮਾਸ਼ਾ ਵੇਖਦੀਆਂ ਵਾ ਕਿ ਸਿੱਖਾਂ ਦੇ ਵਿੱਚ ਆਹ ਕੁਝ ਹੋ ਰਿਹਾ। ਬਾਣੀ ਦਾ ਵਾਕ ਹੈ, ਇੱਕ ਪਿਤਾ ਇੱਕ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਗੁਰਮਤਿ ਦਾ ਪ੍ਰਚਾਰ ਕਰਨ ਦੀ ਲੋੜ ਆ। ਅੱਜ ਸਿੱਖ ਸਿੱਖੀ ਨਾਲੋਂ ਟੁੱਟ ਰਹੇ ਆ, ਸਿੱਖੀ ਨਾਲੋਂ ਨੌਜਵਾਨ ਥਿੜਕ ਰਹੇ ਆ। ਉਹਦਾ ਕਾਰਨ ਸਾਡੇ ਵਿੱਚ ਐਸੀਆਂ ਲੜਾਈਆਂ। ਅੱਜ ਜੇਕਰ ਨਵੇਂ ਬੱਚੇ ਸਾਡੇ ਜੇਕਰ ਕਥਾਵਾਚਕ ਨਹੀਂ ਬਣ ਰਹੇ, ਪ੍ਰਚਾਰਕ ਨਹੀਂ ਬਣ ਰਹੇ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀਆਂ ਐਸੀਆਂ ਕਮੀਆਂ ਵਾ। ਅਸੀਂ ਆਪਸ ਵਿੱਚ ਲੜੀ ਗਏ ਤੇ ਜਿਹਨੇ ਕਿਸੇ ਨੇ ਇਸ ਲਾਈਨ ਦੇ ਵਿੱਚ ਆਉਣਾ ਵੀ ਹੋਇਆ, ਉਹ ਇਹ ਕਹਿ ਕੇ ਚੁੱਪ ਕਰ ਜਾਂਦਾ ਵਾ ਕਿ ਜੇਕਰ ਮੈਂ ਇਸ ਲਾਈਨ ਦੇ ਵਿੱਚ ਗਿਆ ਵੀ ਤੇ ਜਿਵੇਂ ਪੁਰਾਣੇ ਪ੍ਰਚਾਰਕਾਂ ਦਾ ਵਿਰੋਧ ਹੋਇਆ, ਜਿਵੇਂ ਪੁਰਾਣੇ ਜਥੇਦਾਰਾਂ ਦਾ ਵਿਰੋਧ ਹੋਇਆ, ਜਾਂ ਜਿਵੇਂ ਕਹਿ ਲਓ ਪੁਰਾਣੀਆਂ ਸੰਪਰਦਾਵਾਂ ਦੇ ਮੁਖੀਆਂ ਦਾ ਵਿਰੋਧ ਹੋਇਆ, ਉਹ ਬੱਚੇ ਇਹ ਸੋਚ ਕੇ ਚੁੱਪ ਕਰ ਜਾਂਦੇ ਆ ਵੀ ਉਵੇਂ ਕਿਤੇ ਸਾਡਾ ਵਿਰੋਧ ਵੀ ਨਾ ਹੋਵੇ। ਤੇ ਜਦੋਂ ਨਵੇਂ ਪ੍ਰਚਾਰਕ ਉੱਠਣਗੇ ਨਹੀਂ, ਨਵੇਂ ਕੋਈ ਗੁਰਮਤਿ ਦੀ ਸਿੱਖਿਆ ਲੈਣਗੇ ਨਹੀਂ, ਤੇ ਮਾਫ ਕਰਨਾ, ਇਹ ਤਾਂ ਗੁਰਮਤਿ ਦੇ ਪ੍ਰਚਾਰ ਹੋਣਗੇ ਕਿੱਦਾਂ? ਸੋ ਮੇਰੀ ਬੇਨਤੀ ਹੱਥ ਜੋੜ ਕੇ ਸਾਰਿਆਂ ਅੱਗੇ, ਆਪਣੇ ਮਿਸ਼ਨਰੀਆਂ ਅੱਗੇ ਵੀ ਹੈ, ਟਕਸਾਲੀ ਵੀਰਾਂ ਅੱਗੇ ਵੀ ਹੈ, ਜਾਂ ਜਿਹੜੇ ਹੋਰ ਦਲਾਂ ਪੰਥਾਂ ਵਾਲੇ ਸਾਡੇ ਵੀਰ ਉਹਨਾਂ ਅੱਗੇ ਵੀ ਹੈ, ਆਪਾਂ ਆਪਸੀ ਵਿਚਾਰਕ ਮਤਭੇਦ ਛੱਡ ਕੇ ਸਾਨੂੰ ਜਿਹੜੀ ਵੀ ਗੱਲ ਆ, ਮੇਰਾ ਸੁਝਾਅ ਤੇ ਇਹੀ ਆ, ਕਿਉਂਕਿ ਅਸੀਂ ਉਹਨਾਂ ਦੇ ਵਿਰੋਧ ਵੀ ਨਹੀਂ ਬੋਲ ਸਕਦੇ, ਅਸੀਂ ਇਹਨਾਂ ਦੇ ਵੀ ਨਹੀਂ ਬੋਲ ਸਕਦੇ। ਹੈਗੇ ਇੱਧਰ ਵੀ ਸਾਡੇ ਆ ਤੇ ਹੈਗੇ ਉੱਧਰ ਵੀ ਸਾਡੇ ਆ। ਕੋਈ ਬੇਗਾਨਾ ਹੋਵੇ ਤੇ ਫੇਰ ਅਸੀਂ ਉਹਨਾਂ ਦੇ ਵਿਰੋਧ ਬੋਲ ਵੀ ਦਈਏ, ਹੁਣ ਆਪਣੇ ਦੇ ਵਿਰੋਧ ਬੋਲਿਆ ਨਹੀਂ ਜਾਂਦਾ। ਮਾਫ ਕਰਨਾ, ਮੈਨੂੰ ਇਹ ਨਾ ਸਮਝ ਲਿਓ ਵੀ ਮੈਂ ਸਟੇਜਾਂ ਦਾ ਭੁੱਖਾ ਵਾਂ, ਨਾ, ਸਟੇਜਾਂ ਦਾ ਮੈਂ ਭੁੱਖਾ ਨਹੀਂ ਗਾ, ਪਰ ਮੈਂ ਗੱਲ ਹਰ ਵਾਰੀ ਕਰਦਾ ਹੁੰਦਾ ਵਾਂ ਮਸਲੇ ਠੰਡੇ ਕਰਨ ਦੀ। ਅੱਗ ਲਾਉਣ ਵਾਲੇ ਬੜੇ ਬੈਠੇ ਆ, ਪਰ ਮੈਂ ਕਹਿੰਦਾ ਜੇਕਰ ਗੱਲ ਕੋਈ ਕਰੇ ਤੇ ਆਪਾਂ ਮਸਲੇ ਠੰਡੇ ਕਰਨ ਦੀ ਗੱਲ ਕਰੀਏ। ਬਾਕੀ ਬਾਣੀ ਦਾ ਵਾਕ ਮੈਂ ਤੁਹਾਨੂੰ ਸੁਣਾਤਾ ਵਾ, ਤੀਰਥਾਂ ਦੇ ਨਹਾਉਣ ਤੋਂ ਬਾਣੀ ਨੇ ਖੰਡਨ ਕੀਤਾ ਵਾ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਿਹੜੇ ਕਰਮਕਾਂਡਾਂ ਚੋਂ ਬਾਣੀ ਨੇ ਸਾਨੂੰ ਕੱਢਿਆ ਵਾ, ਆਪਾਂ ਅੱਜ ਉਹਨਾਂ ਕਰਮਕਾਂਡਾਂ ਦਾ ਡਟ ਕੇ ਸਾਰੀਆਂ ਸੰਪਰਦਾਵਾਂ ਵਾਲੇ ਪ੍ਰਚਾਰ ਕਰੀਏ। ਅੱਜ ਨਾਮਧਾਰੀਏ ਕੂਕੇ, ਮੈਂ ਬੜੀ ਵਾਰੀ ਬੋਲਿਆ ਖੈਰ, ਆਪਣੇ ਆਪ ਨੂੰ 12ਵਾਂ 13ਵਾਂ 14ਵਾਂ ਗੁਰੂ ਦੱਸ ਕੇ ਤੇ ਇਹ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਅਸੀਂ ਉਹਨਾਂ ਬਾਰੇ ਬੋਲੀਏ, ਉਹਨਾਂ ਦੇ ਬਾਰੇ ਅਸੀਂ ਬੋਲਦੇ ਨਹੀਂ, ਉਹਨਾਂ ਦੇ ਨਾਲ ਜੋੜ ਜੋੜ ਫੋਟੋਆਂ ਲਵਾਉਂਦੇ ਆ ਤੇ ਵਿਰੋਧ ਅਸੀਂ ਆਪਸ ਵਿੱਚ ਹੀ ਇੱਕ ਦੂਜੇ ਦਾ ਕਰੀ ਜਾਈਏ, ਇਹ ਗੱਲਾਂ ਮਾੜੀਆਂ ਵਾ।
ਤੋ ਖੈਰ, ਮੈਂ ਕੁਝ ਵੀਡੀਓ ਦੇ ਵਿੱਚ ਗਲਤ ਬੋਲਿਆ ਹੋਵੇ, ਖਿਮਾ ਦਾ ਜਾਚਕ ਹਾਂ। ਮੇਰੀ ਬੇਨਤੀ ਆ, ਆਪਾਂ ਸਾਰੇ ਜਣੇ ਰਲ ਮਿਲ ਕਰਕੇ ਇੱਕ ਵਾਰੀ ਗੁਰਮਤਿ ਦਾ ਪ੍ਰਚਾਰ ਕਰੀਏ, ਬਾਣੀ ਦਾ ਪ੍ਰਚਾਰ ਕਰੀਏ। ਜਿੱਥੇ ਸਿੱਖ ਰਹਿਤ ਮਰਿਆਦਾ ਦੀ ਗੱਲ ਆਉਂਦੀ ਹੈ ਤੇ ਆਪਾਂ ਅਕਾਲ ਤਖਤ ਸਾਹਿਬ ਵਾਲੀ ਮਰਿਆਦਾ ਦੇ ਝੰਡੇ ਹੇਠ ਇਕੱਠੇ ਹੋਈਏ। ਪਰ ਅੱਜ ਮਰਿਆਦਾ ਦੀ ਗੱਲ ਉਹ ਬੰਦੇ ਕਰ ਰਹੇ ਆ ਜਿਹੜੇ ਬੰਦੇ ਖਰੜਾ ਖਰੜਾ ਕਹਿ ਕੇ ਰਿਜੈਕਟ ਕਰਦੇ ਆ, ਤੇ ਉਹ ਬੰਦੇ ਮਰਿਆਦਾ ਮਰਿਆਦਾ ਕਰਨ ਲੱਗੇ ਆ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮਿਆ ਮਰੇ। ਮੈਂ ਬੇਨਤੀ ਕਰ ਦਵਾਂ ਲਾਸਟ ਤੇ, ਮੈਂ ਇੱਥੇ ਕਿਸੇ ਦਾ ਵੀ ਵਿਰੋਧ ਨਹੀਂ ਕੀਤਾ, ਇੱਥੇ ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਿਹਾ, ਕਿਉਂਕਿ ਮਾੜਾ ਬਗਾਨਿਆਂ ਨੂੰ ਕਿਹਾ ਜਾਂਦਾ ਵਾ, ਆਪਣਿਆਂ ਨੂੰ ਮਾੜਾ ਨਹੀਂ ਕਿਹਾ ਜਾਂਦਾ। ਮੈਂ ਤੇ ਬੇਨਤੀ ਇੱਕ ਸਾਰਿਆਂ ਦੇ ਚਰਨਾਂ ਦੇ ਵਿੱਚ ਕੀਤੀ ਆ ਕਿ ਭਾਈ ਆਪਾਂ ਇੱਕ ਹੋਈਏ, ਕੌਮ ਦਾ ਇੱਕ ਹੋ ਕੇ ਪ੍ਰਚਾਰ ਕਰੀਏ। ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹਨਾਂ ਦੀ ਜਿਹੜੀ ਮੀਡੀਆ ਨੇ ਇੰਟਰਵਿਊ ਲਈ, ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਗਿਆਨੀ ਹਰਨਾਮ ਸਿੰਘ ਜੀ ਉਹਨਾਂ ਦੇ ਬਾਰੇ ਕਿਹਾ ਵਾ ਕਿ ਮੇਰੇ ਚੰਮ ਦੇ ਜੇਕਰ ਜੋੜੇ ਬਣਾ ਕੇ ਤੇ ਗਿਆਨੀ ਹਰਨਾਮ ਸਿੰਘ ਜੀ ਵਰਗੇ ਮਹਾਂਪੁਰਖ ਜੀ ਆਪਣੇ ਚਰਨਾਂ ਦੇ ਵਿੱਚ ਪਾਉਣ, ਤੇ ਉਹਨਾਂ ਕਿਹਾ ਕਿ ਮੈਂ ਬੜੇ ਵੱਡੇ ਭਾਗ ਸਮਝਦਾ ਆਪਣੇ। ਤੇ ਮੇਰੀ ਬੇਨਤੀ ਹੈ, ਆਪਾਂ ਇੱਕ ਹੋਈਏ, ਆਪਾਂ ਲੜਾਂਗੇ, ਲੜਾਈ ਦੇ ਵਿੱਚ ਫਾਇਦਾ ਨਹੀਂ ਆ। ਦੋ ਭਰਾ ਲੜਦੇ ਹੋਣ ਤੇ ਉਹਦੇ ਵਿੱਚ ਫਾਇਦਾ ਨਹੀਂ ਹੁੰਦਾ। ਜਦੋਂ ਦੋ ਭਰਾ ਇੱਕ ਹੋ ਕੇ ਬੈਠਣ, ਬੈਠ ਕੇ ਗੱਲ ਕਰਨ, ਬੈਠ ਕੇ ਵਿਚਾਰ ਕਰਨ, ਫੇਰ ਫੈਸਲਾ ਹੁੰਦਾ ਵਾ। ਕਿਸੇ ਵੀ ਗੱਲ ਦਾ ਲਾ ਲਓ, ਆਪਾਂ ਇੱਕ ਹੋਈਏ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡੇ ਵਿਚਾਰਕ ਮਤਭੇਦ ਸੌ ਕਿਸੇ ਨਾਲ ਹੋਣ ਮੈਂ ਕਹਿੰਦਾ, ਪਰ ਆਪਾਂ ਹੈਗੇ ਗੁਰੂ ਕੇ ਸਿੱਖ ਆਂ, ਆਪਾਂ ਬਗਾਨੇ ਨਹੀਂ ਗੇ, ਨਾ ਕੋ ਵੈਰੀ ਨਹੀਂ ਬਗਾਨਾ। ਲਾਸਟ ਤੇ ਮੈਂ ਕੁਝ ਗਲਤ ਬੋਲਿਆ ਵੇਖੇ ਮੈਂ ਜੱਚ ਕੇ ਫਤਿਹ ਦੀ ਸਾਂਝ ਪਾਈ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।